ਜਦੋਂ ਮੇਰੇ ਭਰਾ ਅਤੇ ਭਰਜਾਈਆਂ ਨੇ ਮੈਨੂੰ ਅਤੇ ਮੇਰੀ ਮਾਂ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਤਾਂ ਮੈਂ ਇੱਕ ਹਸਪਤਾਲ ਵਿੱਚ ਚਪੜਾਸੀ ਦੀ ਨੌਕਰੀ ਕਰਨ ਲੱਗਿਆ। ਇੱਕ ਦਿਨ ਜਦੋਂ ਮੈਂ ਆਪਣੀ ਮਾਂ ਨੂੰ ਲੈ ਕੇ ਇੱਕ ਹੋਟਲ ਵਿੱਚ ਪਹੁੰਚਿਆ ਤਾਂ ਮੇਰੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ, ਕਿਉਂਕਿ ਹੋਟਲ ਦਾ ਮੈਨੇਜਰ ਤੇ ਸਾਰਾ ਸਟਾਫ ਆ ਕੇ ਮੇਰੇ ਪੈਰਾਂ ਵਿੱਚ ਡਿੱਗ ਪਏ ਤੇ ਮੈਂ ਪੁੱਛਿਆ, ਤੁਸੀਂ ਸਾਰੇ ਮੇਰੇ ਪੈਰਾਂ ਵਿੱਚ ਕਿਉਂ ਬੈਠੇ ਹੋ? ਤਾਂ ਉਹ ਸਭ ਕਹਿਣ ਲੱਗੇ ਕਿ ਤੁਸੀਂ ਤਾਂ ਸਾਡੇ। ਅੱਜ ਸਵੇਰੇ ਖਾਣੇ ਦੇ ਵਕਤ ਮੰਮੀ ਦੀ ਪਲੇਟ ਵਿੱਚ ਜੋ ਥੋੜ੍ਹੀ ਬਹੁਤ ਸਬਜ਼ੀ ਸੀ, ਉਹ ਵੀ ਖਤਮ ਹੋ ਚੁੱਕੀ ਸੀ, ਪਰ ਅਜੇ ਉਹਨਾਂ ਦੀ ਇੱਕ ਰੋਟੀ ਖਾਣ ਵਾਲੀ ਪਈ ਹੋਈ ਸੀ। ਉਹ ਇੱਧਰ ਉੱਧਰ ਦੇਖ ਰਹੀ ਸੀ ਕਿ ਸ਼ਾਇਦ ਕੋਈ ਉਸ ਦੀ ਗੱਲ ਕਹੇ ਬਗੈਰ ਹੀ ਸਮਝ ਲਵੇ। ਮੈਂ ਉਹਨਾਂ ਦੇ ਦਿਲ ਦੀ ਗੱਲ ਸਮਝ ਗਿਆ ਸੀ, ਮਗਰ ਫਿਰ ਵੀ ਚੁੱਪ ਰਿਹਾ, ਕਿਉਂਕਿ ਸਾਡੇ ਘਰ ਵਿੱਚ ਕਿਸੇ ਦੇ ਵੀ ਇੰਨੀ ਹਿੰਮਤ ਨਹੀਂ ਸੀ ਕਿ ਭਾਬੀ ਦੇ ਹੁੰਦਿਆਂ ਹੋਇਆਂ ਆਪਣੇ ਆਪ ਕੁਝ ਰਸੋਈ ਵਿੱਚੋਂ ਜਾ ਕੇ ਸਬਜ਼ੀ ਪਾ ਲਵੇ। ਥੋੜ੍ਹੀ ਦੇਰ ਬਾਅਦ ਮੰਮੀ ਹਿੰਮਤ ਕਰਕੇ ਬੋਲੀ, ਪ੍ਰਭ, ਥੋੜ੍ਹੀ ਜਿਹੀ ਸਬਜ਼ੀ ਹੈ ਤਾਂ ਦੇ ਦਿਓ। ਮੰਮੀ ਦੀ ਗੱਲ ਸੁਣ ਕੇ ਭਾਬੀ ਥੋੜ੍ਹੇ ਕੌੜੇ ਸੁਭਾਅ ਵਿੱਚ ਕਹਿਣ ਲੱਗੀ, ਬਸ ਬਸ, ਤੁਹਾਡੀ ਤਬੀਅਤ ਤਾਂ ਪਹਿਲਾਂ ਹੀ ਬਹੁਤ ਖਰਾਬ ਰਹਿੰਦੀ ਹੈ। ਬਲੱਡ ਪ੍ਰੈਸ਼ਰ ਹਰ ਰੋਜ਼ ਵੱਧਦਾ ਹੈ ਤੇ ਤੁਹਾਨੂੰ ਤਾਂ ਹਮੇਸ਼ਾ ਜੀਭ ਦੇ ਚਸਕਿਆਂ ਦੀ ਪਈ ਰਹਿੰਦੀ ਹੈ। ਜੋ ਖਾ ਲਿਆ ਬਸ ਉਹੀ ਬਹੁਤ ਹੈ। ਮੈਂ ਵੀਰੇ ਵੱਲ ਉਮੀਦ ਦੀਆਂ ਨਜ਼ਰਾਂ ਨਾਲ ਦੇਖਿਆ ਕਿ ਸ਼ਾਇਦ ਉਹ ਹੀ ਕੁਝ ਬੋਲਣ, ਪਰ ਵੀਰਾ ਤਾਂ ਇਸ ਤਰ੍ਹਾਂ ਖਾਣੇ 'ਤੇ ਝੁਕਿਆ ਹੋਇਆ ਸੀ ਜਿਵੇਂ ਉਹਨਾਂ ਨੇ ਕੋਈ ਗੱਲ ਸੁਣੀ ਹੀ ਨਾ ਹੋਵੇ। ਮੰਮੀ ਹੱਥ ਸਾਫ਼ ਕਰਕੇ ਉੱਠਣ ਲੱਗੀ ਤਾਂ ਮੈਂ ਬੋਲਿਆ, ਭਾਬੀ, ਜਦੋਂ ਮੰਮੀ ਸਾਰਾ ਸਾਰਾ ਦਿਨ ਘਰ ਦੇ ਕੰਮ ਕਰਦੀ ਹੈ, ਉਦੋਂ ਤਾਂ ਤੁਹਾਨੂੰ ਉਹਨਾਂ ਦੀ ਤਬੀਅਤ ਦਾ ਅਹਿਸਾਸ ਕਿਉਂ ਨਹੀਂ ਹੁੰਦਾ? ਜੇਕਰ ਮੰਮੀ ਇਸ ਤਰ੍ਹਾਂ ਭੁੱਖੇ ਪੇਟ ਰਹੇਗੀ ਤਾਂ ਸਾਰੀ ਰਾਤ ਉਹਨਾਂ ਨੂੰ ਨੀਂਦ ਕਿਵੇਂ ਆਵੇਗੀ? ਤੁਸੀਂ ਉਹਨਾਂ ਨੂੰ ਥੋੜ੍ਹੀ ਜਿਹੀ ਸਬਜ਼ੀ ਹੋਰ ਦੇ ਦਿਓ ਤਾਂ ਕਿ ਉਹ ਪੇਟ ਭਰ ਕੇ ਖਾਣਾ ਖਾ ਸਕਣ। ਭਾਬੀ ਕਹਿਣ ਲੱਗੀ, ਤੂੰ ਜ਼ਿਆਦਾ ਆਪਣੀ ਮਾਂ ਦਾ ਸਕਾ ਨਾ ਬਣ। ਇਸ ਘਰ ਵਿੱਚ ਜੋ ਕੁਝ ਚੱਲ ਰਿਹਾ ਹੈ ਉਹ ਮੇਰੀਆਂ ਅੱਖਾਂ ਤੋਂ ਛੁਪਿਆ ਨਹੀਂ ਹੈ। ਤੁਸੀਂ ਦੋਵੇਂ ਮਾਂ ਪੁੱਤਰ ਮੁਫਤ ਦੀਆਂ ਰੋਟੀਆਂ ਖਾਂਦੇ ਰਹਿੰਦੇ ਹੋ। ਤੇਰਾ ਭਰਾ ਕਿੰਨੀ ਮਿਹਨਤ ਕਰਦਾ ਹੈ, ਉਸਦਾ ਤੈਨੂੰ ਬਿਲਕੁਲ ਵੀ ਅਹਿਸਾਸ ਨਹੀਂ ਹੈ। ਤੂੰ ਅਜੇ ਤੱਕ ਨੌਕਰੀ ਲੱਭਣ ਵਿੱਚ ਨਾਕਾਮਯਾਬ ਹੈ। ਪਹਿਲਾਂ ਕੁਝ ਕੰਮ ਕਾਰ ਕਰ ਲਾ, ਫਿਰ ਵੱਡੀਆਂ ਵੱਡੀਆਂ ਗੱਲਾਂ ਕਰੀਂ। ਨਾ ਕੰਮ ਦਾ ਨਾ ਕਾਜ ਦਾ ਤੇ ਦੁਸ਼ਮਣ ਅਨਾਜ ਦਾ। ਭਾਬੀ ਦੀਆਂ ਇਹ ਗੱਲਾਂ ਮੈਨੂੰ ਬਹੁਤ ਬੁਰੀਆਂ ਲੱਗ ਰਹੀਆਂ ਸਨ, ਪਰ ਮੈਂ ਚੁੱਪ ਹੀ ਰਿਹਾ। ਮੰਮੀ ਦੀ ਭੁੱਖ ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ, ਇਸ ਲਈ ਮੈਂ ਆਪਣੀ ਇੱਕ ਕੌਲੀ ਚੁੱਕ ਕੇ ਉਹਨਾਂ ਦੇ ਸਾਹਮਣੇ ਰੱਖ ਦਿੱਤੀ। ਮੈਂ ਕਿਹਾ, ਮੰਮੀ, ਤੁਸੀਂ ਇਹ ਖਾ ਲਓ। ਮੇਰੀ ਗੱਲ ਸੁਣ ਕੇ ਭਾਬੀ ਨੂੰ ਬਹੁਤ ਗੁੱਸਾ ਆਇਆ। ਉਸ ਨੇ ਉਹ ਕੌਲੀ ਚੁੱਕ ਕੇ ਵਿਹੜੇ ਵਿੱਚ ਸੁੱਟ ਦਿੱਤੀ ਤੇ ਕਹਿੰਦੀ, ਤੈਨੂੰ ਮੇਰੀ ਗੱਲ ਸਮਝ ਨਹੀਂ ਆਈ? ਜਦੋਂ ਮੈਂ ਕਿਹਾ ਕਿ ਇਸ ਨੂੰ ਹੋਰ ਖਾਣਾ ਨਹੀਂ ਦੇਣਾ ਤਾਂ ਫਿਰ ਤੂੰ ਮੇਰੇ ਹੁਕਮ ਤੋਂ ਬਾਹਰ ਕਿਵੇਂ ਹੋ ਸਕਦਾ ਹੈ? ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਕਿਹਾ, ਭਾਬੀ, ਤੁਹਾਡੇ ਵਿੱਚ ਤਾਂ ਇਨਸਾਨੀਅਤ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। ਇਹ ਗੱਲ ਸੁਣ ਕੇ ਭਾਬੀ ਨੇ ਹੋਰ ਵੀ ਤੇਜ਼ ਆਵਾਜ਼ ਵਿੱਚ ਰੋਣਾ ਸ਼ੁਰੂ ਕਰ ਦਿੱਤਾ। ਉਹ ਕਹਿਣ ਲੱਗੀ ਕਿ ਇਹ ਦੇਖੋ ਮਨਪ੍ਰੀਤ, ਆਪਣੇ ਛੋਟੇ ਭਰਾ ਜੱਸ ਦੀਆਂ ਗੱਲਾਂ ਸੁਣੋ, ਇਹ ਮੇਰੇ ਨਾਲ ਬਦਤਮੀਜ਼ੀ ਕਰ ਰਿਹਾ ਹੈ। ਭਰਾ ਨੇ ਵੀ ਮੈਨੂੰ ਘੂਰ ਕੇ ਦੇਖਿਆ ਤੇ ਕਹਿਣ ਲੱਗਿਆ, ਆਪਣੀ ਭਾਬੀ ਕੋਲੋਂ ਮਾਫ਼ੀ ਮੰਗ। ਮੈਂ ਕਿਹਾ, ਵੀਰੇ, ਜਦੋਂ ਤੱਕ ਭਾਬੀ ਮੰਮੀ ਨਾਲ ਨਾਇਨਸਾਫ਼ੀ ਕਰ ਰਹੀ ਸੀ, ਉਦੋਂ ਤੱਕ ਤਾਂ ਤੁਸੀਂ ਬਿਲਕੁਲ ਗੂੰਗੇ, ਬੋਲੇ ਤੇ ਅੰਨ੍ਹੇ ਬਣ ਕੇ ਬੈਠੇ ਸੀ ਤੇ ਹੁਣ ਅਚਾਨਕ ਤੁਹਾਨੂੰ ਅਹਿਸਾਸ ਹੋਣ ਲੱਗਿਆ ਕਿ ਕੁਝ ਗਲਤ ਹੋ ਰਿਹਾ ਹੈ। ਤੁਸੀਂ ਕਿੰਨੇ ਵੱਡੇ ਜ਼ੋਰੂ ਕੇ ਗੁਲਾਮ ਬਣ ਚੁੱਕੇ ਹੋ, ਤੁਹਾਨੂੰ ਆਪਣੀ ਮਾਂ ਦਾ ਖਿਆਲ ਕਿਉਂ ਨਹੀਂ ਆਇਆ? ਵੀਰਾ ਉੱਠ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ, ਮੈਂ ਬਹੁਤ ਬਰਦਾਸ਼ਤ ਕਰ ਲਿਆ ਤੇਰੀ ਬਦਤਮੀਜ਼ੀ ਨੂੰ, ਹੁਣ ਤੇਰੇ ਲਈ ਚੰਗਾ ਇਹੀ ਹੈ ਕਿ ਇੱਥੋਂ ਨਿਕਲ ਜਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਮੈਨੂੰ ਵੀ ਬਹੁਤ ਗੁੱਸਾ ਸੀ। ਮੈਂ ਬੋਲਿਆ, ਵੀਰੇ, ਸੱਚ ਇਹ ਵੀ ਹੈ ਕਿ ਤੁਹਾਡੇ ਤੋਂ ਬੁਰਾ ਕੋਈ ਹੋ ਵੀ ਨਹੀਂ ਸਕਦਾ। ਇਸ ਗੱਲ ਤੇ ਵੀਰੇ ਨੇ ਮੇਰੇ ਮੂੰਹ ਤੇ ਇੱਕ ਥੱਪੜ ਮਾਰਿਆ ਤੇ ਮੈਨੂੰ ਧੱਕੇ ਮਾਰ ਕੇ ਘਰ ਚੋਂ ਕੱਢ ਦਿੱਤਾ। ਮੈਂ ਹੱਕਾ ਬੱਕਾ ਖੜ੍ਹਿਆ ਰਹਿ ਗਿਆ, ਮੈਨੂੰ ਇਹ ਸਭ ਦੀ ਉਮੀਦ ਨਹੀਂ ਸੀ। ਮੰਮੀ ਕਹਿਣ ਲੱਗੀ, ਮਨਪ੍ਰੀਤ, ਤੈਨੂੰ ਕੀ ਹੋ ਗਿਆ? ਤੂੰ ਇਸ ਤਰ੍ਹਾਂ ਜੱਸ ਨੂੰ ਘਰ ਚੋਂ ਨਹੀਂ ਕੱਢ ਸਕਦਾ। ਇਹ ਘਰ ਉਸ ਦਾ ਵੀ ਹੈ, ਤੁਹਾਡੇ ਦੋਨਾਂ ਦਾ ਇਸ ਵਿੱਚ ਬਰਾਬਰ ਦਾ ਹਿੱਸਾ ਹੈ। ਵੀਰਾ ਕਹਿਣ ਲੱਗਿਆ, ਮੰਮੀ, ਜੇਕਰ ਤੁਹਾਨੂੰ ਆਪਣੇ ਦੂਜੇ ਪੁੱਤਰ ਦੀ ਇੰਨੀ ਹੀ ਫਿਕਰ ਹੈ ਤਾਂ ਤੁਸੀਂ ਵੀ ਇਹਨਾਂ ਦੇ ਨਾਲ ਹੀ ਚਲੇ ਜਾਓ। ਮੈਂ ਘਰ ਵਿੱਚ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦਾ। ਮੇਰੀ ਮੰਮੀ ਨੂੰ ਵੀ ਵੱਡੇ ਭਰਾ ਨੇ ਘਰ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਮੈਨੂੰ ਆਪਣੀ ਬਿਲਕੁਲ ਵੀ ਪਰਵਾਹ ਨਹੀਂ ਸੀ। ਮੈਂ ਤਾਂ ਕਿਤੇ ਵੀ ਜਾ ਕੇ ਰਹਿ ਸਕਦਾ ਸੀ, ਸੜਕਾਂ ਤੇ ਵੀ ਰਾਤ ਗੁਜ਼ਾਰ ਸਕਦਾ ਸੀ, ਪਰ ਮੈਂ ਮੰਮੀ ਨੂੰ ਕਿੱਥੇ ਰੱਖਦਾ? ਮੈਂ ਬਹੁਤ ਘਬਰਾ ਗਿਆ ਸੀ। ਮੈਂ ਕਿਹਾ, ਮੰਮੀ, ਤੁਹਾਨੂੰ ਇਸ ਤਰ੍ਹਾਂ ਘਰ ਨਹੀਂ ਛੱਡ ਕੇ ਆਉਣਾ ਚਾਹੀਦਾ ਸੀ। ਉਹ ਤੁਹਾਡੇ ਸਵਰਗਵਾਸ ਪਤੀ ਦਾ ਘਰ ਹੈ, ਤੁਸੀਂ ਉੱਥੇ ਹੀ ਰਹਿੰਦੇ। ਹੁਣ ਮੈਂ ਤੁਹਾਨੂੰ ਲੈ ਕੇ ਕਿੱਥੇ ਭਟਕਦਾ ਫਿਰਾਂਗਾ? ਮੇਰੇ ਕੋਲ ਤਾਂ ਰਹਿਣ ਦੇ ਲਈ ਜਗ੍ਹਾ ਵੀ ਨਹੀਂ ਹੈ। ਮੇਰੀ ਗੱਲ ਸੁਣ ਕੇ ਮੰਮੀ ਵੀ ਉੱਚੀ ਉੱਚੀ ਰੋਣ ਲੱਗ ਪਈ ਤੇ ਬੋਲੀ, ਠੀਕ ਹੈ, ਨਾ ਉਸ ਨੂੰ ਮੇਰੀ ਜ਼ਰੂਰਤ ਹੈ ਤੇ ਨਾ ਤੈਨੂੰ ਮੇਰੀ ਪਰਵਾਹ ਹੈ। ਇਸ ਤੋਂ ਤਾਂ ਚੰਗਾ ਹੈ ਕਿ ਮੈਂ ਮਰ ਹੀ ਜਾਂਦੀ, ਮੈਂ ਜ਼ਹਿਰ ਖਾ ਲੈਂਦੀ ਹਾਂ। ਪਹਿਲਾਂ ਇੱਕ ਪੁੱਤ ਨੇ ਘਰ ਵਿੱਚੋਂ ਕੱਢ ਦਿੱਤਾ ਤੇ ਹੁਣ ਤੂੰ ਵੀ ਮੈਨੂੰ ਫਿਟਕਾਰ ਰਿਹਾ ਹੈ, ਤਾਂ ਮੈਨੂੰ ਦੱਸ ਮੈਂ ਕਿੱਥੇ ਜਾਵਾਂ? ਮੈਂ ਕਿਹਾ, ਮੰਮੀ, ਇਹੋ ਜਿਹੀਆਂ ਇਹੋ ਜਿਹੀ ਗੱਲ ਨਹੀਂ ਹੈ, ਤੁਸੀਂ ਮੇਰੀ ਮਜਬੂਰੀ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਜਾਣਬੁੱਝ ਕੇ ਨਹੀਂ ਛੱਡ ਰਿਹਾ। ਮੈਂ ਤਾਂ ਇਸ ਗੱਲ ਤੋਂ ਪਰੇਸ਼ਾਨ ਹਾਂ ਕਿ ਮੈਂ ਤੁਹਾਨੂੰ ਕਿੱਥੇ ਰੱਖਾਂਗਾ। ਮੇਰੇ ਕੋਲ ਖੁਦ ਰਹਿਣ ਦੇ ਲਈ ਕੋਈ ਜਗ੍ਹਾ ਨਹੀਂ ਹੈ ਤੇ ਤੁਹਾਨੂੰ ਇਸ ਤਰ੍ਹਾਂ ਪਰੇਸ਼ਾਨ ਹੁੰਦਿਆਂ ਹੋਇਆਂ ਮੈਂ ਨਹੀਂ ਦੇਖ ਸਕਦਾ। ਮੇਰੀ ਮਾਂ ਕਹਿਣ ਲੱਗੀ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਹਾਂ, ਮੈਂ ਤੇਰੀ ਮਾਂ ਹਾਂ, ਪਰਮਾਤਮਾ ਜ਼ਰੂਰ ਕੋਈ ਨਾ ਕੋਈ ਚਮਤਕਾਰ ਕਰੇਗਾ। ਮੈਂ ਮਾਂ ਨੂੰ ਲੈ ਕੇ ਆਪਣੇ ਇੱਕ ਦੋਸਤ ਦੇ ਘਰ ਚਲਾ ਗਿਆ, ਕਿਉਂਕਿ ਮੈਨੂੰ ਹੋਰ ਕੁਝ ਸੁੱਝ ਹੀ ਨਹੀਂ ਰਿਹਾ ਸੀ। ਹੋਟਲ ਵਿੱਚ ਰਹਿਣ ਦੇ ਲਈ ਮੇਰੇ ਕੋਲ ਪੈਸੇ ਨਹੀਂ ਸਨ। ਮਾਂ ਨੂੰ ਖਾਣਾ ਖਵਾਉਣ ਦੇ ਲਈ ਵੀ ਮੇਰੇ ਕੋਲ ਇੱਕ ਰੁਪਈਆ ਨਹੀਂ ਸੀ।
ਮੇਰੇ ਦੋਸਤ ਨੇ ਮੇਰਾ ਅਤੇ ਮੇਰੀ ਮਾਂ ਦਾ ਬੜੇ ਹੀ ਚੰਗੇ ਤਰੀਕੇ ਨਾਲ ਸਵਾਗਤ ਕੀਤਾ। ਮੈਂ ਉਸ ਨੂੰ ਕਿਹਾ ਕਿ ਮੈਂ ਇੱਥੇ ਸਿਰਫ ਦੋ ਦਿਨਾਂ ਦੇ ਲਈ ਹੀ ਰੁਕਾਂਗਾ ਅਤੇ ਫਿਰ ਚਲਾ ਜਾਵਾਂਗਾ। ਤਾਂ ਮੇਰਾ ਦੋਸਤ ਕਹਿਣ ਲੱਗਿਆ ਕਿ ਤੂੰ ਮਾਂ ਜੀ ਦੇ ਨਾਲ ਆਇਆ ਹੈ, ਜਦੋਂ ਤੱਕ ਚਾਹੇ ਇੱਥੇ ਰਹਿ ਸਕਦਾ ਹੈ। ਮੈਨੂੰ ਪਤਾ ਸੀ ਕਿ ਮੇਰਾ ਦੋਸਤ ਵੀ ਮੇਰੇ ਵਰਗਾ ਹੀ ਹੈ, ਉਹ ਵੀ ਆਪਣੇ ਮਾਤਾ-ਪਿਤਾ ਦੇ ਪੈਸਿਆਂ 'ਤੇ ਹੀ ਪਲ ਰਿਹਾ ਹੈ। ਉਹ ਵੀ ਸਾਡਾ ਖਰਚਾ ਜ਼ਿਆਦਾ ਦਿਨ ਨਹੀਂ ਚੁੱਕ ਸਕਦਾ ਸੀ। ਫਿਰ ਮੈਂ ਕਿਸੇ ਉੱਪਰ ਬੋਝ ਵੀ ਨਹੀਂ ਬਣਨਾ ਚਾਹੁੰਦਾ ਸੀ, ਇਸ ਲਈ ਮੈਂ ਮੰਮੀ ਨੂੰ ਉੱਥੇ ਹੀ ਛੱਡ ਕੇ ਨੌਕਰੀ ਲੱਭਣ ਚਲਾ ਗਿਆ। ਇਹ ਤਾਂ ਕਿਸਮਤ ਦੀ ਗੱਲ ਹੈ ਕਿ ਕਿਸੇ ਦੇ ਹੱਥ ਵਿੱਚ ਪੈਸਾ ਹੀ ਪੈਸਾ ਹੁੰਦਾ ਹੈ ਤੇ ਕਿਸੇ ਦੇ ਹੱਥ ਹਮੇਸ਼ਾ ਖਾਲੀ ਰਹਿ ਜਾਂਦੇ ਹਨ। ਮੇਰਾ ਭਰਾ ਮੇਰੇ ਤੋਂ ਘੱਟ ਪੜ੍ਹਿਆ ਲਿਖਿਆ ਸੀ, ਮਗਰ ਫਿਰ ਵੀ ਉਸ ਨੂੰ ਇੱਕ ਬਹੁਤ ਵਧੀਆ ਹੋਟਲ ਮੈਨੇਜਰ ਦੀ ਨੌਕਰੀ ਮਿਲੀ ਹੋਈ ਸੀ ਅਤੇ ਉਸ ਦੀ ਤਨਖਾਹ ਵੀ ਬਹੁਤ ਵਧੀਆ ਸੀ। ਬਲਕਿ ਮੈਂ ਤਾਂ ਉਸ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ ਤੇ ਫਿਰ ਵੀ ਇੱਧਰ ਕਦੀ ਉੱਧਰ ਸੜਕਾਂ 'ਤੇ ਭਟਕਦਾ ਫਿਰਦਾ ਰਿਹਾ ਫਿਰ ਰਿਹਾ ਸੀ। ਮੇਰੀ ਮਾਂ ਹੁਣ ਸੁਰੱਖਿਅਤ ਜਗ੍ਹਾ 'ਤੇ ਸੀ, ਇਸ ਲਈ ਮੈਂ ਸਵੇਰੇ-ਸਵੇਰੇ ਉੱਠ ਕੇ ਨੌਕਰੀ ਦੀ ਤਲਾਸ਼ ਵਿੱਚ ਨਿਕਲ ਜਾਂਦਾ ਤੇ ਰਾਤ ਨੂੰ ਦਸ ਵਜੇ ਵਾਪਸ ਆਉਂਦਾ। ਮੈਂ ਆਪਣੇ ਦੋਸਤ ਤੋਂ ਦੋ ਦਿਨ ਦਾ ਵਕਤ ਮੰਗਿਆ ਸੀ, ਮਗਰ ਹੁਣ ਮੈਨੂੰ ਉਸ ਦੇ ਘਰ ਆਏ ਹੋਏ ਨੂੰ ਚਾਰ ਦਿਨ ਹੋ ਗਏ ਸਨ, ਪਰ ਫਿਰ ਵੀ ਕਿਤੇ ਨੌਕਰੀ ਨਹੀਂ ਮਿਲ ਰਹੀ ਸੀ। ਹੁਣ ਮੈਂ ਬਹੁਤ ਜ਼ਿਆਦਾ ਉਲਝਣ ਵਿੱਚ ਸੀ ਤੇ ਘਬਰਾ ਗਿਆ ਸੀ ਕਿ ਕੀ ਕਰਾਂ। ਚੌਥੇ ਦਿਨ ਮੈਂ ਸੋਚਿਆ ਕਿ ਬਸ ਆਪਣੇ ਦੋਸਤ ਦੇ ਘਰ ਵਿੱਚੋਂ ਨਿਕਲ ਜਾਵਾਂਗਾ, ਅੱਗੇ ਜੋ ਪਰਮਾਤਮਾ ਦੀ ਮਰਜ਼ੀ ਉਹੀ ਹੋਵੇਗਾ। ਮੈਂ ਨੌਕਰੀ ਦੀ ਤਲਾਸ਼ ਵਿੱਚ ਇੱਕ ਵਾਰ ਫਿਰ ਨਿਕਲ ਚੁੱਕਿਆ ਸੀ। ਮੈਂ ਕੋਈ ਇਹੋ ਜਿਹੀ ਜਗ੍ਹਾ ਨਹੀਂ ਛੱਡੀ ਸੀ, ਪਰ ਫਿਰ ਵੀ ਮੈਨੂੰ ਕੋਈ ਅੱਗੋਂ ਰਿਸਪਾਂਸ ਨਹੀਂ ਮਿਲ ਰਿਹਾ ਸੀ। ਮੈਂ ਥੱਕ ਹਾਰ ਕੇ ਸੜਕਾਂ ਦੇ ਕਿਨਾਰੇ ਬੈਠ ਗਿਆ। ਜਦੋਂ ਮੇਰੀ ਨਜ਼ਰ ਇੱਕ ਕੰਧ 'ਤੇ ਪਈ ਚਿਪਕੀ ਇੱਕ ਕਾਗਜ਼ 'ਤੇ ਪਈ। ਉਸ 'ਤੇ ਲਿਖਿਆ ਸੀ ਕਿ ਇੱਕ ਹਸਪਤਾਲ ਵਿੱਚ ਚਪੜਾਸੀ ਦੀ ਜ਼ਰੂਰਤ ਹੈ, ਤਨਖਾਹ ਤੀਹ ਹਜ਼ਾਰ ਤੇ ਰਹਿਣ ਦਾ ਇੰਤਜ਼ਾਮ ਫ੍ਰੀ। ਇਹ ਪੜ੍ਹ ਕੇ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਖੁਦ ਨੂੰ ਕਿਹਾ, ਜੱਸ, ਇਹ ਨੌਕਰੀ ਤੇਰੇ ਲਈ ਨਹੀਂ ਹੈ, ਕਿਉਂਕਿ ਮੈਂ ਤਾਂ ਐਮ ਬੀ ਏ ਕੀਤੀ ਹੋਈ ਸੀ ਤੇ ਹੁਣ ਕੀ ਮੈਂ ਇੱਕ ਚਪੜਾਸੀ ਦੀ ਨੌਕਰੀ ਕਰਨੀ ਪਵੇਗੀ। ਮੇਰਾ ਦਿਲ ਖੂਨ ਦੇ ਹੰਝੂ ਰੋਣ ਲੱਗਿਆ, ਲੇਕਿਨ ਮਾਂ ਦਾ ਚਿਹਰਾ ਅੱਖਾਂ ਦੇ ਸਾਹਮਣੇ ਘੁੰਮ ਰਿਹਾ ਸੀ ਅਤੇ ਫਿਰ ਬਿਨਾਂ ਕੁਝ ਸੋਚੇ ਸਮਝੇ ਉੱਠ ਖੜ੍ਹਿਆ ਤੇ ਉਸ ਪਤੇ 'ਤੇ ਪਹੁੰਚ ਗਿਆ ਜਿੱਥੇ ਚਪੜਾਸੀ ਦੀ ਜ਼ਰੂਰਤ ਸੀ। ਮੈਂ ਜਦੋਂ ਹਸਪਤਾਲ ਦੇ ਸਟਾਫ ਨੂੰ ਕਿਹਾ ਕਿ ਮੈਂ ਚਪੜਾਸੀ ਦੀ ਨੌਕਰੀ ਲਈ ਆਇਆ ਹਾਂ, ਤਾਂ ਉਹ ਲੋਕ ਮੈਨੂੰ ਦੇਖ ਕੇ ਹੈਰਾਨ ਰਹਿ ਗਏ, ਕਿਉਂਕਿ ਸ਼ਕਲ ਸੂਰਤ ਤੋਂ ਮੈਂ ਚੰਗੇ ਘਰਾਣੇ ਦਾ ਲੱਗ ਰਿਹਾ ਸੀ ਤੇ ਪਰਮਾਤਮਾ ਨੇ ਬਣਾਇਆ ਵੀ ਮੈਨੂੰ ਬਹੁਤ ਹੀ ਖੂਬਸੂਰਤ ਸੀ। ਕਾਲਜ ਟਾਈਮ ਵਿੱਚ ਵੀ ਲੜਕੀਆਂ ਮੇਰੇ ਉੱਤੇ ਖੂਬਸੂਰਤੀ ਦੀਆਂ ਦੀਵਾਨੀਆਂ ਹੁੰਦੀਆਂ ਸਨ ਕਿ ਮੈਂ ਜਿਵੇਂ ਕਿਸੇ ਰਿਆਸਤ ਦਾ ਰਾਜਕੁਮਾਰ ਹੋਵਾਂ। ਮੈਨੂੰ ਇੰਟਰਵਿਊ ਦੇ ਲਈ ਡਾਕਟਰ ਦੇ ਕੋਲ ਲੈ ਕੇ ਜਾਇਆ ਗਿਆ। ਜਦੋਂ ਡਾਕਟਰ ਨੇ ਮੇਰੀ ਫਾਈਲ ਦੇਖੀ ਤਾਂ ਉਹ ਵੀ ਹੈਰਾਨ ਰਹਿ ਗਿਆ ਤੇ ਕਹਿਣ ਲੱਗਿਆ, ਤੂੰ ਤਾਂ ਐਮ ਬੀ ਏ ਕੀਤੀ ਹੋਈ ਹੈ ਤੇ ਤੂੰ ਇੱਕ ਚਪੜਾਸੀ ਦੀ ਨੌਕਰੀ ਕਰਨਾ ਚਾਹੁੰਦਾ ਹੈ।
ਇਹ ਨੌਕਰੀ ਤਾਂ ਉਹਨਾਂ ਲੋਕਾਂ ਦੇ ਲਈ ਹੈ ਜੋ ਅਨਪੜ੍ਹ ਹੁੰਦੇ ਹਨ ਤੇ ਆਪਣੀ ਮਿਹਨਤ ਨਾਲ ਰੋਜ਼ੀ ਰੋਟੀ ਕਮਾਉਣਾ ਚਾਹੁੰਦੇ ਹਨ। ਮੈਨੂੰ ਦੱਸ ਕਿ ਤੂੰ ਇਹ ਨੌਕਰੀ ਕਿਉਂ ਕਰਨਾ ਚਾਹੁੰਦਾ ਹੈ? ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਕਿਹਾ, ਮੈਂ ਬਹੁਤ ਜ਼ਿਆਦਾ ਮਜਬੂਰ ਹਾਂ। ਬਹੁਤ ਹੀ ਜਗ੍ਹਾ 'ਤੇ ਇੰਟਰਵਿਊ ਦੇਣ ਗਿਆ, ਮਗਰ ਕੁਝ ਵੀ ਹੱਥ ਨਹੀਂ ਆਇਆ। ਮੈਨੂੰ ਇਸ ਸਮੇਂ ਨੌਕਰੀ ਦੀ ਬਹੁਤ ਜ਼ਰੂਰਤ ਹੈ। ਭਲਾ ਹੀ ਇਹ ਇੱਕ ਚਪੜਾਸੀ ਦੀ ਨੌਕਰੀ ਹੈ, ਫਿਰ ਵੀ ਮੈਂ ਇਹੋ ਨੌਕਰੀ ਕਰਨ ਲਈ ਤਿਆਰ ਹਾਂ। ਡਾਕਟਰ ਕਹਿਣ ਲੱਗਿਆ, ਜੇਕਰ ਇਹ ਗੱਲ ਹੈ ਤਾਂ ਮੈਂ ਤੈਨੂੰ ਨੌਕਰੀ ਦੇ ਦਿੰਦਾ ਹਾਂ। ਡਾਕਟਰ ਨੇ ਮੈਨੂੰ ਚਪੜਾਸੀ ਦੀ ਨੌਕਰੀ ਦੇ ਦਿੱਤੀ। ਹਸਪਤਾਲ ਦੇ ਪਿੱਛੇ ਬਣੇ ਫਲੈਟ ਵਿੱਚੋਂ ਇੱਕ ਫਲੈਟ ਮੈਨੂੰ ਦੇ ਦਿੱਤਾ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਮੇਰੇ ਲਈ ਖੁਸ਼ੀ ਦਾ ਮੌਕਾ ਹੈ ਜਾਂ ਫਿਰ ਉਦਾਸੀ ਦਾ। ਖੈਰ, ਜੋ ਵੀ ਸੀ, ਮੈਂ ਘਰ ਆ ਗਿਆ। ਆਪਣੇ ਦੋਸਤ ਦਾ ਧੰਨਵਾਦ ਕੀਤਾ ਕਿ ਤੂੰ ਮੁਸ਼ਕਿਲ ਸਮੇਂ ਵਿੱਚ ਮੇਰਾ ਸਾਥ ਦਿੱਤਾ ਤੇ ਮੈਨੂੰ ਆਪਣੇ ਘਰ ਵਿੱਚ ਰਹਿਣ ਨੂੰ ਜਗ੍ਹਾ ਦਿੱਤੀ। ਹੁਣ ਮੈਂ ਆਪਣੀ ਮਾਂ ਨੂੰ ਇੱਥੇ ਲੈ ਕੇ ਆ ਰਿਹਾ ਸੀ। ਮੇਰਾ ਦੋਸਤ ਕਹਿਣ ਲੱਗਿਆ ਕਿ ਤੂੰ ਕਿੱਥੇ ਜਾਵੇਂਗਾ? ਮੈਂ ਉਸ ਨੂੰ ਦੱਸ ਦਿੱਤਾ ਕਿ ਮੈਨੂੰ ਹਸਪਤਾਲ ਵਿੱਚ ਨੌਕਰੀ ਮਿਲ ਗਈ ਹੈ, ਤਾਂ ਉਹ ਹੱਸਣ ਲੱਗਿਆ ਤੇ ਬੋਲਿਆ ਕਿ ਤੂੰ ਮੈਨੂੰ ਬੇਵਕੂਫ ਨਾ ਬਣਾ, ਤੇਰੀ ਪੜ੍ਹਾਈ ਐਮ ਬੀ ਏ ਦੀ ਹੈ, ਫਿਰ ਹਸਪਤਾਲ ਵਿੱਚ ਤੈਨੂੰ ਨੌਕਰੀ ਕਿਵੇਂ ਮਿਲ ਗਈ? ਮੈਂ ਕਿਹਾ, ਚਪੜਾਸੀ ਦੀ ਨੌਕਰੀ ਮਿਲੀ ਹੈ। ਇਹ ਗੱਲ ਸੁਣ ਕੇ ਮੇਰੇ ਦੋਸਤ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਹ ਕਹਿਣ ਲੱਗਿਆ, ਯਾਰ ਜੱਸ, ਮੇਰਾ ਘਰ ਤੇਰੇ ਲਈ ਬਹੁਤ ਖੁੱਲ੍ਹਾ ਹੈ, ਇਸ ਲਈ ਤੂੰ ਆਪਣੇ ਆਪ 'ਤੇ ਇਸ ਤਰ੍ਹਾਂ ਜ਼ੁਲਮ ਨਾ ਕਰ। ਤੂੰ ਆਪਣੀ ਹਿੰਮਤ ਜਾਰੀ ਰੱਖ। ਤੈਨੂੰ ਵਧੀਆ ਨੌਕਰੀ ਜ਼ਰੂਰ ਮਿਲ ਜਾਵੇਗੀ। ਉਦੋਂ ਤੱਕ ਤੂੰ ਮੇਰੇ ਘਰ ਵਿੱਚ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖਤਰੇ ਤੋਂ ਰਹਿ ਸਕਦਾ ਹੈ। ਮੈਂ ਕਿਹਾ, ਤੇਰਾ ਬਹੁਤ ਬਹੁਤ ਧੰਨਵਾਦ ਕਿ ਤੂੰ ਮੈਨੂੰ ਇੰਨੇ ਦਿਨ ਇੱਥੇ ਰੱਖਿਆ ਤੇ ਹਰ ਪਾਸਿਓਂ ਮੇਰਾ ਖਿਆਲ ਵੀ ਰੱਖਿਆ। ਮੈਂ ਤੇਰਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਹੁਣ ਜਦੋਂ ਮੈਨੂੰ ਰੋਟੀ ਰੋਜ਼ੀ ਮਿਲ ਰਹੀ ਹੈ ਤਾਂ ਮੈਂ ਉਸ ਨੂੰ ਲੱਤ ਨਹੀਂ ਮਾਰਨਾ ਚਾਹੁੰਦਾ। ਮੇਰੇ ਦੋਸਤ ਨੇ ਮੈਨੂੰ ਬਹੁਤ ਰੋਕਿਆ, ਬਹੁਤ ਸਮਝਾਇਆ, ਮਗਰ ਮੈਂ ਨਾ ਰੁਕਿਆ ਤੇ ਆਪਣੀ ਮਾਂ ਨੂੰ ਲੈ ਕੇ ਹਸਪਤਾਲ ਦੇ ਪਿਛਲੇ ਫਲੈਟ ਵਿੱਚ ਸ਼ਿਫਟ ਹੋ ਗਿਆ। ਮੰਮੀ ਕਹਿਣ ਲੱਗੀ, ਤੈਨੂੰ ਕਿਹੋ ਜਿਹੀ ਨੌਕਰੀ ਮਿਲੀ ਹੈ ਜੱਸ? ਮੈਂ ਕਿਹਾ, ਮਾਂ, ਮੈਂ ਇੱਕ ਰੂਮ ਦੇ ਅੰਦਰ ਬੈਠ ਕੇ ਕੰਪਿਊਟਰ 'ਤੇ ਹਿਸਾਬ ਕਿਤਾਬ ਕਰਾਂਗਾ। ਇਹ ਗੱਲ ਸੁਣ ਕੇ ਮੇਰੀ ਮਾਂ ਬਹੁਤ ਖੁਸ਼ ਹੋਈ। ਅਜੇ ਮੈਂ ਆਪਣੀ ਮਾਂ ਨੂੰ ਸੱਚ ਨਹੀਂ ਦੱਸ ਸਕਦਾ ਸੀ, ਨਹੀਂ ਤਾਂ ਉਹ ਟੈਨਸ਼ਨ ਲੈਂਦੀ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ। ਖੈਰ, ਹੁਣ ਮੈਂ ਹਰ ਰੋਜ਼ ਕੰਮ 'ਤੇ ਜਾਇਆ ਕਰਦਾ। ਬੜੀ ਦਿਲਚਸਪੀ ਨਾਲ ਹਸਪਤਾਲ ਵਿੱਚ ਸਫਾਈ ਕਰਦਾ ਰਹਿੰਦਾ ਤੇ ਸੋਚਦਾ ਕਿ ਸ਼ਾਇਦ ਮੇਰੀ ਕਿਸਮਤ ਵਿੱਚ ਹੀ ਇਹੀ ਸਭ ਕੁਝ ਲਿਖਿਆ ਹੈ। ਹਰ ਇਨਸਾਨ ਆਪਣੀ ਆਪਣੀ ਕਿਸਮਤ ਦਾ ਖਾਂਦਾ ਹੈ, ਤਾਂ ਸ਼ਾਇਦ ਮੇਰੀ ਕਿਸਮਤ ਵਿੱਚ ਇਹ ਗਰੀਬੀ ਤੇ ਘੱਟ ਤਨਖਾਹ ਵਾਲੀ ਨੌਕਰੀ ਹੀ ਲਿਖੀ ਸੀ। ਮੈਂ ਬੇਕਾਰ ਵਿੱਚ ਹੀ ਵੱਡੀਆਂ ਵੱਡੀਆਂ ਨੌਕਰੀਆਂ ਦੇ ਸੁਪਨੇ ਦੇਖਦਾ ਰਿਹਾ। ਮੈਂ ਖੁਦ ਨੂੰ ਕੋਸਣ ਲੱਗਿਆ। ਅਕਸਰ ਮੈਂ ਆਪਣੇ ਆਪ ਨਾਲ ਲੜਦਾ ਰਹਿੰਦਾ ਸੀ, ਕਿਉਂਕਿ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਉਮੀਦਾਂ ਲਗਾ ਲਈਆਂ ਸਨ। ਖੈਰ, ਜੋ ਹੋਣਾ ਸੀ ਉਹ ਹੋ ਗਿਆ। ਪੂਰਾ ਮਹੀਨਾ ਬਹੁਤ ਵਧੀਆ ਢੰਗ ਨਾਲ ਕੰਮ ਕਰਦਾ ਰਿਹਾ। ਮੈਨੂੰ ਡਾਕਟਰ ਨੇ ਆਪਣੇ ਆਫਿਸ ਵਿੱਚ ਬੁਲਾ ਕੇ ਮੇਰੀ ਬਹੁਤ ਤਾਰੀਫ ਕੀਤੀ ਤੇ ਕਿਹਾ ਕਿ ਤੇਰੇ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਮਿਲੀ।
ਫਿਰ ਡਾਕਟਰ ਨੇ ਮੈਨੂੰ ਕਿਹਾ ਕਿ ਮੈਂ ਇੱਕ ਨੇ ਆਪਣੇ ਇੱਕ ਦੋਸਤ ਨੂੰ ਤੇਰੀ ਫਾਈਲ ਦਿੱਤੀ ਹੈ, ਉਹ ਦੇਖੇਗਾ, ਸ਼ਾਇਦ ਉਹ ਤੇਰੇ ਲਈ ਕੁਝ ਕਰ ਸਕਦਾ ਹੈ ਜਾਂ ਨਹੀਂ। ਮੈਨੂੰ ਉਮੀਦ ਹੈ ਕਿ ਉਹ ਤੈਨੂੰ ਕਿਤੇ ਨਾ ਕਿਤੇ ਵਧੀਆ ਨੌਕਰੀ 'ਤੇ ਲਗਾ ਦੇਵੇਗਾ। ਇਹ ਗੱਲ ਸੁਣ ਕੇ ਮੈਂ ਬਹੁਤ ਖੁਸ਼ ਹੋਇਆ ਅਤੇ ਮੈਂ ਕਿਹਾ, ਡਾਕਟਰ ਸਾਹਿਬ, ਜੇਕਰ ਇਸ ਤਰ੍ਹਾਂ ਹੋ ਗਿਆ ਤਾਂ ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਮੈਂ ਤੁਹਾਨੂੰ ਸਾਰੀ ਉਮਰ ਦੁਆਵਾਂ ਦਿੰਦਾ ਰਹਾਂਗਾ। ਡਾਕਟਰ ਮੁਸਕਰਾਉਣ ਲੱਗ ਪਿਆ। ਉਸਨੇ ਮੇਰੇ ਹੱਥ ਵਿੱਚ ਤੀਹ ਹਜ਼ਾਰ ਰੁਪਏ ਰੱਖ ਦਿੱਤੇ ਤੇ ਕਹਿਣ ਲੱਗਿਆ, ਇਹ ਹੈ ਤੇਰੀ ਤਨਖਾਹ। ਮੈਂ ਜਲਦੀ ਨਾਲ ਤਨਖਾਹ ਲੈ ਕੇ ਡਾਕਟਰ ਦਾ ਧੰਨਵਾਦ ਕਰਕੇ ਡਾਕਟਰ ਦੇ ਆਫਿਸ 'ਚੋਂ ਬਾਹਰ ਨਿਕਲ ਆਇਆ। ਮੈਂ ਆਪਣੀ ਤਨਖਾਹ ਨੂੰ ਗਿਣਨਾ ਸ਼ੁਰੂ ਕਰ ਦਿੱਤਾ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਪਾਪਾ ਦੇ ਜਾਣ ਤੋਂ ਬਾਅਦ ਮੈਂ ਕਦੀ ਵੀ ਤੀਹ ਹਜ਼ਾਰ ਰੁਪਏ ਇਕੱਠੇ ਨਹੀਂ ਦੇਖੇ ਸਨ। ਮੈਂ ਤਾਂ ਪੰਜ ਪੰਜ ਸੌ ਦੇ ਨੋਟ ਦੇਖਣ ਲਈ ਵੀ ਤਰਸ ਜਾਂਦਾ ਸੀ। ਮੈਂ ਉਹਨਾਂ ਪੈਸਿਆਂ ਨੂੰ ਵਾਰ-ਵਾਰ ਗਿਣ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਸਭ ਤੋਂ ਪਹਿਲਾਂ ਮੈਂ ਘਰ ਵਿੱਚ ਰਾਸ਼ਨ ਲੈ ਕੇ ਆਵਾਂਗਾ, ਕਿਉਂਕਿ ਖਾਣ ਪੀਣ ਦੇ ਸਮਾਨ ਦੀ ਬਹੁਤ ਜ਼ਿਆਦਾ ਦਿੱਕਤ ਹੋ ਚੁੱਕੀ ਸੀ। ਮੈਂ ਆਪਣੀ ਮਾਂ ਨੂੰ ਵਧੀਆ ਖਾਣਾ ਖਵਾਵਾਂਗਾ। ਮੈਂ ਉਹ ਪੈਸੇ ਜਲਦੀ ਨਾਲ ਆਪਣੀ ਜੇਬ ਵਿੱਚ ਪਾ ਲਏ, ਲੇਕਿਨ ਉਦੋਂ ਹੀ ਅਚਾਨਕ ਮੇਰੇ ਸਾਹਮਣੇ ਇੱਕ ਔਰਤ ਆ ਕੇ ਖੜ੍ਹੀ ਹੋ ਗਈ। ਉਸ ਨੇ ਦੋਨੋਂ ਹੱਥ ਮੇਰੇ ਸਾਹਮਣੇ ਜੋੜ ਦਿੱਤੇ ਤੇ ਕਹਿਣ ਲੱਗੀ, ਪਰਮਾਤਮਾ ਦੇ ਲਈ ਮੇਰੀ ਮਦਦ ਕਰੋ। ਉਹ ਬਿਨਾਂ ਕੁਝ ਕਹੇ ਬਸ ਰੋ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਵਗਦੇ ਹੰਝੂ ਵੇਖ ਕੇ ਮੈਂ ਕਿਹਾ, ਤੁਹਾਨੂੰ ਕੀ ਹੋਇਆ ਹੈ? ਤਾਂ ਉਹ ਕਹਿਣ ਲੱਗੀ, ਕੱਲ੍ਹ ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਸੀ, ਮੋਟਰਸਾਈਕਲ ਤੇਜ਼ ਰਫ਼ਤਾਰ ਨਾਲ ਚਲਾ ਰਿਹਾ ਸੀ। ਮੇਰੇ ਬੇਟੇ ਨੇ ਤਾਂ ਇਹ ਵੀ ਨਹੀਂ ਸੋਚਿਆ ਕਿ ਜੇਕਰ ਉਸ ਨੂੰ ਕੁਝ ਹੋ ਗਿਆ ਤਾਂ ਮੈਂ ਕੀ ਕਰਾਂਗੀ। ਉਸ ਨੇ ਮੇਰੀ ਪਰਵਾਹ ਨਹੀਂ ਕੀਤੀ ਤੇ ਹੁਣ ਉਹ ਆਈ ਸੀ ਯੂ ਵਿੱਚ ਪਿਆ ਹੈ। ਉਸ ਦੇ ਆਪਰੇਸ਼ਨ ਲਈ ਮੈਨੂੰ ਪੈਸਿਆਂ ਦੀ ਜ਼ਰੂਰਤ ਹੈ ਅਤੇ ਮੇਰੇ ਕੋਲ ਕੁਝ ਵੀ ਨਹੀਂ ਹੈ, ਮੇਰੇ ਖਾਲੀ ਹੱਥ ਹਨ। ਜੇਕਰ ਮੈਂ ਇਹ ਕਹਾਂ ਕਿ ਪਰਮਾਤਮਾ ਦੇ ਇਲਾਵਾ ਮੇਰੇ ਬੱਚੇ ਦੀ ਜ਼ਿੰਦਗੀ ਬਚਾ ਸਕਦਾ ਹੈ ਤੇ ਉਹ ਬਿਨਾਂ ਪੈਸਿਆਂ ਦੇ, ਉਹ ਹੈ ਪੈਸਾ। ਬਿਨਾਂ ਪੈਸਿਆਂ ਦੇ ਮੇਰਾ ਬੇਟਾ ਨਹੀਂ ਬਚ ਸਕਦਾ। ਜੇਕਰ ਪੈਸੇ ਹੋਏ ਤਾਂ ਡਾਕਟਰ ਉਸ ਦਾ ਆਪਰੇਸ਼ਨ ਕਰਨਗੇ, ਨਹੀਂ ਤਾਂ ਉਹ ਮੇਰੇ ਬੱਚੇ ਨੂੰ ਛੁੱਟੀ ਦੇ ਦੇਣਗੇ। ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਤਾਂ ਕਿ ਮੇਰੇ ਬੱਚੇ ਦੀ ਜਾਨ ਬਚ ਸਕੇ। ਉਸ ਔਰਤ ਦੇ ਚਿਹਰੇ 'ਤੇ ਇਸ ਕਦਰ ਬੇਬਸੀ ਸੀ ਕਿ ਉਸ ਨੂੰ ਦੇਖ ਕੇ ਤਾਂ ਮੇਰਾ ਦਿਲ ਬੁਝ ਜਿਹਾ ਗਿਆ। ਮੈਂ ਕੁਝ ਵੀ ਸੋਚੇ ਸਮਝੇ ਬਿਨਾਂ ਹੀ ਉਸ ਨੂੰ ਤੀਹ ਹਜ਼ਾਰ ਰੁਪਏ ਉਸ ਔਰਤ ਦੇ ਹੱਥ ਉੱਤੇ ਰੱਖ ਦਿੱਤੇ। ਮੈਂ ਕਿਹਾ ਕਿ ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਉਹ ਤੁਹਾਡੇ ਬੱਚੇ ਨੂੰ ਲੰਬੀ ਉਮਰ ਬਖਸ਼ਣ ਤੇ ਤੁਹਾਨੂੰ ਔਲਾਦ ਦਾ ਦੁੱਖ ਨਾ ਦਿਖਾਉਣ। ਉਹ ਔਰਤ ਮੈਨੂੰ ਆਸ਼ੀਰਵਾਦ ਦਿੰਦੀ ਹੋਈ ਅੱਗੇ ਚਲੀ ਗਈ। ਉਹ ਕਿਸੇ ਦੂਜੇ ਇਨਸਾਨ ਦੇ ਸਾਹਮਣੇ ਹੱਥ ਜੋੜ ਕੇ ਆਪਣੇ ਬੱਚੇ ਲਈ ਪੈਸੇ ਮੰਗ ਰਹੀ ਸੀ, ਲੇਕਿਨ ਉਹ ਆਦਮੀ ਨੇ ਉਸ ਨੂੰ ਫਿਟਕਾਰ ਕੇ ਭਜਾ ਦਿੱਤਾ। ਹੁਣ ਉਹ ਕਿਸੇ ਤੀਸਰੇ ਆਦਮੀ ਦੇ ਕੋਲ ਜਾ ਕੇ ਹੱਥ ਜੋੜ ਕੇ ਪੈਸੇ ਮੰਗ ਰਹੀ ਸੀ, ਪਰ ਉੱਥੇ ਵੀ ਉਸ ਨੂੰ ਨਾ ਉਮੀਦ ਹੋਣਾ ਪਿਆ। ਉਹ ਪਲ ਮੇਰੇ ਦਿਲ ਵਿੱਚ ਆਇਆ ਕਿ ਕਾਸ਼ ਮੇਰੇ ਕੋਲ ਇੰਨੇ ਪੈਸੇ ਹੁੰਦੇ ਕਿ ਮੈਂ ਉਸ ਔਰਤ ਦੀ ਮਦਦ ਕਰ ਦਿੰਦਾ।
ਫਿਰ ਮੈਂ ਸੋਚਿਆ ਕਿ ਮੈਂ ਖੁਦ ਹਸਪਤਾਲ ਦੇ ਡਾਕਟਰਾਂ ਨਾਲ ਉਸ ਔਰਤ ਦੇ ਲਈ ਪੈਸੇ ਮੰਗਾਂਗਾ। ਮੈਂ ਜਲਦੀ-ਜਲਦੀ ਸੀਨੀਅਰ ਡਾਕਟਰ ਦੇ ਕੋਲ ਗਿਆ ਤੇ ਇੱਕ-ਇੱਕ ਕੋਲੋਂ ਪੈਸਿਆਂ ਦੀ ਅਪੀਲ ਕੀਤੀ। ਮੈਂ ਕਿਹਾ ਕਿ ਮੇਰੇ ਹਰ ਮਹੀਨੇ ਦੀ ਤਨਖਾਹ ਤੁਸੀਂ ਲੋਕ ਹੀ ਲੈ ਲੈਣਾ, ਲੇਕਿਨ ਇਸ ਸਮੇਂ ਮੈਨੂੰ ਪੈਸਿਆਂ ਦੀ ਜ਼ਰੂਰਤ ਹੈ, ਮੈਨੂੰ ਪੈਸੇ ਦੇ ਦਿਓ। ਕਿਸੇ ਨੇ ਮੈਨੂੰ ਦਸ ਹਜ਼ਾਰ ਦਿੱਤੇ, ਕਿਸੇ ਨੇ ਮੈਨੂੰ ਵੀਹ ਹਜ਼ਾਰ ਮੇਰੇ ਹੱਥ 'ਤੇ ਰੱਖ ਦਿੱਤੇ। ਮੈਂ ਬਹੁਤ ਖੁਸ਼ ਹੋਇਆ ਕਿ ਚਲੋ ਉਹਨਾਂ ਪੈਸਿਆਂ ਨੂੰ ਮੈਂ ਉਸ ਔਰਤ ਦੇ ਹੱਥ ਵਿੱਚ ਰੱਖਾਂਗਾ ਤੇ ਉਹ ਖੁਸ਼ ਹੋ ਜਾਵੇਗੀ। ਮੈਂ ਲਗਭਗ ਸੱਤਰ ਹਜ਼ਾਰ ਜਮ੍ਹਾਂ ਕਰ ਲਏ। ਮੈਂ ਉਸ ਔਰਤ ਨੂੰ ਹਸਪਤਾਲ ਵਿੱਚ ਲੱਭ ਕੇ ਉਹ ਪੈਸੇ ਉਸ ਨੂੰ ਦੇ ਦਿੱਤੇ ਅਤੇ ਕਿਹਾ, ਮੈਂ ਹਸਪਤਾਲ ਦੇ ਸਟਾਫ ਨੂੰ ਇਹ ਪੈਸੇ ਜਮ੍ਹਾਂ ਕਰਵਾ ਦਿੰਦਾ ਹਾਂ, ਤੁਸੀਂ ਇਹ ਡਾਕਟਰ ਨੂੰ ਪੈਸੇ ਦੇ ਦਿਓ ਤਾਂ ਕਿ ਉਹ ਤੁਹਾਡੇ ਬੱਚੇ ਦਾ ਟਰੀਟਮੈਂਟ ਸ਼ੁਰੂ ਕਰ ਸਕਣ ਤੇ ਬਾਕੀ ਦੇ ਪੈਸਿਆਂ ਦਾ ਇੰਤਜ਼ਾਮ ਵੀ ਪਰਮਾਤਮਾ ਜ਼ਰੂਰ ਕਰ ਦੇਵੇਗਾ। ਉਹ ਔਰਤ ਜਲਦੀ ਨਾਲ ਅੱਗੇ ਵਧੀ ਤੇ ਮੇਰੇ ਹੱਥ ਚੁੰਮਣ ਲੱਗੀ ਤੇ ਕਹਿਣ ਲੱਗੀ, ਪਰਮਾਤਮਾ ਇਸ ਦੇ ਬਦਲੇ ਤੈਨੂੰ ਬਹੁਤ ਵੱਡਾ ਫਲ ਦੇਵੇਗਾ। ਪਰਮਾਤਮਾ ਕਰੇ ਕਿ ਤੂੰ ਕਰੋੜਪਤੀ ਬਣ ਜਾਵੇਂ। ਉਸ ਔਰਤ ਦੀਆਂ ਦੁਆਵਾਂ ਸੁਣ ਕੇ ਮੈਂ ਹੱਸ ਪਿਆ ਤੇ ਅੱਗੇ ਚਲਾ ਗਿਆ। ਕਰੋੜਪਤੀ ਬਣਨਾ ਤਾਂ ਮੇਰੀ ਕਿਸਮਤ ਵਿੱਚ ਨਹੀਂ ਸੀ, ਮਗਰ ਮੈਨੂੰ ਤਾਂ ਹੁਣ ਇਹੀ ਲੱਗਦਾ ਸੀ ਕਿ ਦੋ ਵਕਤ ਢੰਗ ਦੀ ਰੋਟੀ ਖਾਣਾ ਵੀ ਮੇਰੇ ਨਸੀਬ ਵਿੱਚ ਨਹੀਂ ਹੈ, ਕਿਉਂਕਿ ਅੱਜ ਜੋ ਮੈਨੂੰ ਤਨਖਾਹ ਮਿਲੀ ਸੀ ਉਹ ਵੀ ਮੈਂ ਉਸ ਔਰਤ ਨੂੰ ਦੇ ਦਿੱਤੀ। ਅਗਲੇ ਦੋ ਤਿੰਨ ਮਹੀਨੇ ਤੱਕ ਮੈਨੂੰ ਮਿਲਣ ਵਾਲੀ ਤਨਖਾਹ ਜੋ ਮੈਂ ਹਸਪਤਾਲ ਵਿੱਚ ਜਾਣ ਪਛਾਣ ਦੇ ਵਰਕਰਾਂ ਤੋਂ ਉਧਾਰ ਲੈ ਲਈ ਸੀ, ਉਹ ਵੀ ਮੇਰੀ ਤਨਖਾਹ ਵਿੱਚੋਂ ਪੈਸੇ ਕੱਟੇ ਜਾਣਗੇ। ਮੇਰੇ ਘਰ ਵਿੱਚ ਤਾਂ ਰਾਸ਼ਨ ਨਾਮ ਦੀ ਕੋਈ ਚੀਜ਼ ਨਹੀਂ ਸੀ। ਮੈਂ ਘਰ ਗਿਆ, ਮਾਂ ਮੇਰੇ ਇੰਤਜ਼ਾਰ ਵਿੱਚ ਬੈਠੀ ਸੀ ਤੇ ਕਹਿਣ ਲੱਗੀ, ਕੀ ਲੈ ਕੇ ਆਇਆ ਹੈ ਬੇਟਾ? ਤਾਂ ਮੇਰੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ, ਮਗਰ ਮੇਰੀ ਮਾਂ ਨੂੰ ਝੂਠੀ ਤਸੱਲੀ ਦੇ ਦਿੱਤੀ ਤੇ ਬੋਲਿਆ, ਮਾਂ, ਮੈਨੂੰ ਤਨਖਾਹ ਅੱਜ ਨਹੀਂ ਮਿਲੀ, ਕੱਲ੍ਹ ਮਿਲ ਜਾਵੇਗੀ, ਤੁਸੀਂ ਪਰੇਸ਼ਾਨ ਨਾ ਹੋਵੋ। ਮੰਮੀ ਨੇ ਮੇਰੇ ਵੱਲ ਦੇਖਿਆ ਤੇ ਫਿਰ ਸੁੱਕੀ ਰੋਟੀ ਅਚਾਰ ਦੇ ਨਾਲ ਖਾਣ ਲੱਗੀ। ਮੰਮੀ ਦੇ ਲਈ ਅਚਾਰ ਖਾਣਾ ਚੰਗਾ ਨਹੀਂ ਸੀ, ਕਿਉਂਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਸੀ। ਮੇਰਾ ਦਿਲ ਟੁੱਟ ਗਿਆ, ਮਗਰ ਮੈਂ ਕੀ ਕਰ ਸਕਦਾ ਸੀ? ਮੈਂ ਖਾਣਾ ਖਾਧੇ ਬਗੈਰ ਹੀ ਬਿਸਤਰ 'ਤੇ ਲੇਟ ਗਿਆ। ਮੰਮੀ ਕਹਿਣ ਲੱਗੀ, ਕੁਝ ਤਾਂ ਖਾ ਲੈ। ਮੈਂ ਕਿਹਾ, ਨਹੀਂ ਮੰਮੀ, ਮੈਨੂੰ ਭੁੱਖ ਨਹੀਂ ਲੱਗੀ। ਮੇਰੀ ਮਾਂ ਜਾਣਦੀ ਸੀ ਕਿ ਮੈਂ ਪਰੇਸ਼ਾਨ ਹਾਂ। ਮਾਂ ਕਹਿਣ ਲੱਗੀ, ਪੁੱਤ ਫਿਕਰ ਨਾ ਕਰ, ਪਰਮਾਤਮਾ ਸਾਨੂੰ ਬਹੁਤ ਕੁਝ ਦੇਵੇਗਾ, ਤੂੰ ਖਾਣਾ ਖਾ ਲੈ। ਮੈਂ ਕਿਹਾ, ਮਾਂ, ਇਹ ਮੈਨੂੰ ਝੂਠੀਆਂ ਤਸੱਲੀਆਂ ਨਾ ਦਿਆ ਕਰ, ਪਰਮਾਤਮਾ ਸਾਨੂੰ ਕੁਝ ਨਹੀਂ ਦੇਵੇਗਾ, ਅਸੀਂ ਦੋਵੇਂ ਇੱਦਾਂ ਹੀ ਜ਼ਿੰਦਗੀ ਗੁਜ਼ਾਰ ਦੇਵਾਂਗੇ। ਮਾਂ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਤੇ ਉਹ ਕਹਿਣ ਲੱਗੀ ਕਿ ਅੱਜ ਤੋਂ ਬਾਅਦ ਮੇਰੇ ਸਾਹਮਣੇ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਂ। ਪਰਮਾਤਮਾ ਦੇ ਹੱਥ ਵਿੱਚ ਸਭ ਕੁਝ ਹੈ, ਜਿਸ ਨੂੰ ਚਾਹੇ ਦੇਵੇਗਾ ਤੇ ਜਿਸ ਨੂੰ ਚਾਹੇ ਉਸ ਤੋਂ ਖੋਹ ਲਵੇਗਾ।
ਮਾਂ ਦੀਆਂ ਗੱਲਾਂ ਅਜੇ ਮੈਂ ਸੁਣ ਹੀ ਰਿਹਾ ਸੀ ਕਿ ਸਾਡੇ ਘਰ ਦੇ ਦਰਵਾਜ਼ੇ 'ਤੇ ਕਿਸੇ ਦੀ ਦਸਤਕ ਹੋਈ। ਮੈਂ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਦੋ ਆਦਮੀ ਖੜ੍ਹੇ ਸਨ। ਉਹਨਾਂ ਨੇ ਬਹੁਤ ਵਧੀਆ ਕੱਪੜੇ ਪਾਏ ਸਨ, ਅੱਖਾਂ 'ਤੇ ਕਾਲੇ ਚਸ਼ਮੇ ਲਗਾਏ ਹੋਏ ਸਨ ਤੇ ਹੱਥਾਂ 'ਤੇ ਮਹਿੰਗੀਆਂ ਘੜੀਆਂ ਬੰਨ੍ਹੀਆਂ ਹੋਈਆਂ ਸਨ। ਨਾਲ ਹੀ ਉਹਨਾਂ ਦੇ ਕੋਲ ਬਹੁਤ ਵੱਡੀ ਗੱਡੀ ਸੀ। ਮੈਂ ਕਿਹਾ, ਤੁਸੀਂ ਕੌਣ? ਮੈਂ ਤੁਹਾਨੂੰ ਨਹੀਂ ਜਾਣਦਾ। ਤੇ ਉਹ ਕਹਿਣ ਲੱਗੇ ਕਿ ਤੁਸੀਂ ਫਿਕਰ ਨਾ ਕਰੋ, ਤੁਸੀਂ ਸਾਨੂੰ ਨਹੀਂ ਜਾਣਦੇ ਮਿਸਟਰ ਜਸਦੀਪ, ਪਰ ਅਸੀਂ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਹਾਂ। ਇਹ ਲਓ ਚਾਬੀਆਂ ਅਤੇ ਇਹ ਕਾਗਜ਼ ਫੜ ਲਓ। ਮੈਂ ਕਿਹਾ, ਤੁਸੀਂ ਮੈਨੂੰ ਚਾਬੀਆਂ ਅਤੇ ਕਾਗਜ਼ ਕਿਉਂ ਦੇ ਰਹੇ ਹੋ? ਉਹਨਾਂ ਵਿੱਚੋਂ ਇੱਕ ਆਦਮੀ ਕਹਿਣ ਲੱਗਿਆ ਕਿ ਇਹ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ। ਤੁਸੀਂ ਘਰ ਜਾ ਕੇ ਆਰਾਮ ਨਾਲ ਇਸ ਚਿੱਠੀ ਨੂੰ ਪੜ੍ਹਿਓ, ਨਹੀਂ ਤਾਂ ਤੁਹਾਨੂੰ ਚੱਕਰ ਆ ਜਾਣਗੇ। ਮੈਂ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ ਤੇ ਬੇਦਿਲੀ ਨਾਲ ਉਹ ਕਾਗਜ਼ ਫੜ ਲਿਆ। ਮੇਰਾ ਦਿਲ ਅੰਦਰ ਹੀ ਅੰਦਰ ਕਿਸੇ ਅਣਹੋਣੀ ਦੇ ਡਰ ਤੋਂ ਕੰਬ ਰਿਹਾ ਸੀ। ਮੈਂ ਸੁਣਿਆ ਸੀ ਕਿ ਅਮੀਰ ਲੋਕ ਚੰਗੇ ਨਹੀਂ ਹੁੰਦੇ, ਪਤਾ ਨਹੀਂ ਇਹ ਲੋਕ ਮੈਨੂੰ ਇਹ ਪੇਪਰ ਕਿਉਂ ਦੇਣ ਆਏ ਹਨ, ਇਹ ਮੇਰੇ ਤੋਂ ਕੀ ਚਾਹੁੰਦੇ ਹਨ। ਮੈਂ ਸੋਚਿਆ ਕਿ ਸ਼ਾਇਦ ਇਹ ਆਦਮੀ ਮੇਰੀ ਬਰਬਾਦੀ ਦਾ ਕਾਰਨ ਬਣਨ ਵਾਲੇ ਹਨ। ਮੈਂ ਕਮਰੇ ਵਿੱਚ ਆਇਆ ਤਾਂ ਮੰਮੀ ਕਹਿੰਦੀ, ਬੇਟਾ ਕੌਣ ਸੀ? ਮੰਮੀ ਨੇ ਮੇਰੇ ਹੱਥ ਵਿੱਚ ਪੇਪਰ ਦੇਖੇ ਤਾਂ ਉਹ ਕਹਿਣ ਲੱਗੀ, ਇਹ ਕੀ ਹੈ? ਮੈਂ ਕਿਹਾ, ਮੰਮੀ ਦੋ ਅਣਜਾਣ ਆਦਮੀ ਮੈਨੂੰ ਇਹ ਪੇਪਰ ਦੇ ਕੇ ਗਏ ਹਨ, ਮੈਨੂੰ ਤਾਂ ਖੁਦ ਇਸ ਗੱਲ ਦਾ ਪਤਾ ਨਹੀਂ ਕਿ ਇਸ ਵਿੱਚ ਕੀ ਲਿਖਿਆ ਹੈ। ਮੇਰੀ ਮਾਂ ਕਹਿਣ ਲੱਗੀ, ਚੱਲ ਚੰਗਾ, ਤੂੰ ਖੋਲ੍ਹ ਕੇ ਤਾਂ ਦੇਖ ਕਿ ਇਸ ਵਿੱਚ ਕੀ ਲਿਖਿਆ ਹੈ। ਮੈਂ ਕਿਹਾ, ਮੰਮੀ ਅਜੇ ਨਹੀਂ ਖੋਲ੍ਹਦਾ, ਮਗਰ ਸੱਚ ਤਾਂ ਇਹ ਸੀ ਕਿ ਮੇਰੀ ਹਿੰਮਤ ਹੀ ਨਹੀਂ ਹੋ ਰਹੀ ਸੀ। ਖੈਰ, ਮੈਂ ਉਹ ਕਾਗਜ਼ ਖੋਲ੍ਹ ਕੇ ਪੜ੍ਹਨ ਲੱਗਿਆ। ਉਸ ਵਿੱਚ ਲਿਖਿਆ ਸੀ ਕਿ ਮਿਸਟਰ ਜਸਦੀਪ, ਮੈਂ ਅੱਜ ਤੁਹਾਨੂੰ ਸਿਟੀ ਹਸਪੀਟਲ ਵਿੱਚ ਦੇਖਿਆ ਸੀ। ਹਾਂਜੀ ਦੋਸਤੋ, ਇਹ ਸੀ ਕਹਾਣੀ ਦਾ ਭਾਗ ਇੱਕ। ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਵਧੀਆ ਲੱਗਿਆ ਹੋਵੇ ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਭਾਗ ਦੂਜੇ ਨੂੰ ਵੀ ਅਖੀਰ ਤੱਕ ਜ਼ਰੂਰ ਸੁਣਿਓ। ਭਾਗ ਦਾ ਅਗਲਾ ਭਾਗ ਆਪਾਂ ਕੱਲ੍ਹ ਲੈ ਕੇ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਦੂਜੇ ਭਾਗ ਦੇ ਨਾਲ। ਧੰਨਵਾਦ।